ਅਟਰੈਕਟ ਤਾਂ ਹੁੰਦੇ ਨੇ, ਨੋ ਡਾਊਟ ਬੱਚੇ ਅਟਰੈਕਟ ਹੁੰਦੇ ਨੇ। ਜੋ ਇਵਨ ਬਾਹਰ ਜਾਣ ਤੇ ਜੋ ਇੱਕ ਬੱਚਿਆਂ 'ਚ ਮਾਈਂਡਸੈਟ ਵੀ ਆਇਆ ਇਸ ਵੇਲੇ, ਉਹ ਸੋਸ਼ਲ ਮੀਡੀਆ ਕਰਕੇ ਹੀ ਹੈ।
ਅੱਜ ਕੱਲ੍ਹ ਦੇ ਬੱਚੇ ਕੀ ਕਰਦੇ ਆ, ਪਲੱਸ 2 ਕਰਕੇ ਬਾਹਰ ਚਲੇ ਜਾਂਦੇ ਆ, ਉੱਥੇ ਜਾ ਕੇ ਸਟੋਰਸ 'ਤੇ ਕੰਮ ਕਰਦੇ ਆ, ਉਹਨਾਂ ਦੀ ਕੋਈ ਲਾਈਫ ਨਹੀਂ ਹੈਗੀ।
ਕਈ ਜੌਬਸ ਤੇ ਪ੍ਰਮੋਸ਼ਨ ਮਿਲ ਜਾਂਦੀ ਹੈ, ਤੁਸੀਂ ਪ੍ਰੋਗਰੈਸ ਕਰਦੇ ਹੋ, ਕਈ ਨਹੀਂ ਮਿਲਦੀਆਂ। ਸੋ ਅਲਟੀਮੇਟਲੀ ਤੁਸੀਂ ਉਸੀ ਸਰਕਲ 'ਚ ਘੁੰਮਦੇ ਰਹਿ ਜਾਂਦੇ ਹੋ ਵੀ ਜਿੰਨਾ ਕਮਾਇਆ ਉਨਾ ਤੁਹਾਡਾ ਰੈਂਟ 'ਚ ਲੱਗ ਗਿਆ, ਫਿਰ ਕਮਾਇਆ ਰੈਂਟ 'ਤੇ ਲੱਗ ਗਿਆ। ਅਸੀਂ ਹੁਣ ਦੇਖ ਹੀ ਰਹੇ ਹਾਂ ਨਿਊਜ਼ ਵਿੱਚ ਜੋ ਹੋ ਰਿਹਾ ਹੈ, ਜੋ ਇੰਨੇ ਪੈਸੇ ਖਰਚ ਕਰਕੇ ਚਲੇ ਗਏ, ਫਿਰ ਉਹਨਾਂ ਨੂੰ ਡਿਪੋਰਟ ਕਰਕੇ ਵਾਪਿਸ ਆ ਗਏ, ਕਿੱਥੇ ਲੇਖੇ ਨਹੀਂ ਲੱਗਾ ਉਹਨਾਂ ਦਾ ਇੰਨਾ ਪੈਸਾ ਲੱਗਾ। ਕੋਈ ਵੀ ਕੰਟਰੀ ਨਹੀਂ ਕਹਿੰਦੀ ਕਿ ਤੁਸੀਂ ਏਜੰਟ ਦੇ ਥਰੂ ਹੀ ਸਾਡੇ ਕੋਲ ਆਓਗੇ, ਜਾਂ ਕੋਈ ਯੂਨੀਵਰਸਿਟੀ ਨਹੀਂ ਕਹਿੰਦੀ ਤੁਹਾਨੂੰ ਇਸ ਸਪੈਸੀਫਿਕ ਏਜੰਟ ਦੇ ਥਰੂ ਆਓਗੇ ਤਾਂ ਹੀ ਅਸੀਂ ਤੁਹਾਨੂੰ ਸਟੂਡੈਂਟ ਵੀਜ਼ਾ ਜਾਂ ਵਰਕ ਵੀਜ਼ਾ ਦੇਵਾਂਗੇ। ਅਟਰੈਕਟ ਤਾਂ ਹੁੰਦੇ ਨੇ, ਨੋ ਡਾਊਟ ਬੱਚੇ ਅਟਰੈਕਟ ਹੁੰਦੇ ਨੇ। ਜੋ ਇਵਨ ਬਾਹਰ ਜਾਣ ਤੇ ਜੋ ਇੱਕ ਬੱਚਿਆਂ 'ਚ ਮਾਈਂਡਸੈਟ ਵੀ ਆਇਆ ਇਸ ਵੇਲੇ, ਉਹ ਸੋਸ਼ਲ ਮੀਡੀਆ ਕਰਕੇ ਹੀ ਹੈ ਕਿ ਬਈ ਲੋਕੀ ਸੋਸ਼ਲ ਮੀਡੀਆ ਕਹਿ ਲਓ ਜਾਂ ਆਪਾਂ ਆਪਣੇ ਘਰ ਦੇ ਨਾਲ ਗੱਲਾਂ ਕਰਦੇ ਹਾਂ, ਉਹਨਾਂ ਨੂੰ ਦੱਸਦੇ ਹਾਂ, ਕਜ਼ਨਸ ਨਾਲ ਗੱਲਾਂ ਕਰਦੇ ਕਿ ਵੀ ਦੇਖੋ ਮੈਂ ਇੱਥੇ ਰਹਿ ਰਿਹਾ, ਮੈਂ ਇੱਥੇ ਘੁੰਮ ਰਿਹਾ।
ਹੂੰ ਹੂੰ ਹੂੰ
ਉਹ ਓਬਵੀਅਸਲੀ ਉਹਦੇ ਨਾਲ ਇੰਪੈਕਟ ਪੈਂਦਾ, ਤਾਂ ਹੀ ਲੋਕਾਂ ਨੂੰ ਪਤਾ ਲੱਗਦਾ ਕਿ ਬਾਹਰ ਦੀ ਲਾਈਫ ਕੀ ਕਿਵੇਂ ਜਿਹੀ ਹੈਗੀ ਹੈ, ਕਿਵੇਂ ਜਿਹੀ ਨਹੀਂ ਹੈਗੀ। ਸੋ ਇਸ ਚੀਜ਼ ਨਾਲ ਹੈਗਾ ਸੋਸ਼ਲ ਮੀਡੀਆ ਨਾਲ ਇੰਪੈਕਟ ਕਿ ਬਈ।
ਨਹੀਂ, ਨੋ ਡਾਊਟ ਕਿ ਵੀ ਬਾਹਰ ਦੀ ਲਾਈਫ ਅੱਛੀ ਹੈਗੀ ਹੈ, ਪਰ ਡਿਪੈਂਡ ਕਰਦਾ ਕਿ ਤੁਹਾਡਾ ਉੱਥੇ ਸਟੇਟਸ ਕੀ ਹੈ। ਜਿਵੇਂ ਅੱਜ ਕੱਲ੍ਹ ਦੇ ਬੱਚੇ ਕੀ ਕਰਦੇ ਆ, ਪਲੱਸ 2 ਕਰਕੇ ਬਾਹਰ ਚਲੇ ਜਾਂਦੇ ਆ, ਉੱਥੇ ਜਾ ਕੇ ਸਟੋਰਸ 'ਤੇ ਕੰਮ ਕਰਦੇ ਆ, ਉਹਨਾਂ ਦੀ ਕੋਈ ਲਾਈਫ ਨਹੀਂ ਹੈਗੀ, ਕਿਉਂਕਿ ਉੱਥੇ ਉਹਨਾਂ ਨੇ ਡਿਪਲੋਮਾ ਕਰਨਾ, ਉਹਦੀ ਅੱਗੇ ਕੋਈ ਹੈ ਨਹੀਂ, ਲੌਂਗ ਲਾਈਫ ਹੈ ਨਹੀਂ ਡਿਪਲੋਮਾਸ ਵਗੈਰਾ।
ਹੂੰ ਹੂੰ।
ਅਤੇ ਸਟੋਰ 'ਤੇ ਕੰਮ ਕਰਨਾ, ਸਟੋਰ 'ਤੇ ਮੰਨ ਲਓ ਕਿ ਵੀ ਦਿਹਾੜੀਆਂ ਹੀ ਮਿਲਦੀਆਂ ਨੇ, ਕਾਈਂਡ ਆਫ ਕੀ ਕਹਿ ਸਕਦੇ ਆਪਾਂ, ਦਿਹਾੜੀਆਂ ਲਾਉਂਦੇ ਨੇ ਬੱਚੇ ਉੱਥੇ। ਤੁਸੀਂ ਆਪਣਾ ਅੱਛੀ ਤਰ੍ਹਾਂ ਅੱਛੀ ਪੋਸਟ 'ਤੇ ਉੱਥੇ ਜਾਓ, ਉੱਥੇ ਵਧੀਆ ਸਟੇਟਸ ਰਹੇਗਾ ਤੁਹਾਡਾ, ਤੁਸੀਂ ਵਧੀਆ ਜੋਬ ਕਰੋਗੇ ਤੇ ਲਾਈਫ ਵਧੀਆ। ਜੇ ਤੁਸੀਂ ਪਲੱਸ 2 ਕਰਕੇ ਜਾਣਾ ਹੈ ਤਾਂ ਉੱਥੇ ਰਹਿਣ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਤੁਸੀਂ ਦਿਹਾੜੀਆਂ ਕਰਨੀਆਂ, ਰਾਤ ਦੀਆਂ ਸ਼ਿਫਟਾਂ, ਦਿਨ ਦੀਆਂ ਸ਼ਿਫਟਾਂ। ਕਰੇਜ਼ ਹੈ ਕਿ ਵੀ ਹਾਂ ਨਹੀਂ ਉਹ ਉੱਥੇ ਘੁੰਮਦਾ ਪਿਆ, ਉਹਨੇ ਜਾਣਾ ਇੱਕ ਦਿਨ ਹਫਤੇ ਦੇ ਵਿੱਚ ਅਤੇ ਬਾਕੀ ਹਫਤੇ ਸਾਰੇ ਹਫਤਾ ਉਹਨੇ ਕੰਮ ਕਰਨਾ ਉੱਥੇ। ਇਹ ਚੀਜ਼ ਬਹੁਤ ਉਹ ਕਰਦੀ ਹੈ।
ਮਤਲਬ ਇਹੀ ਹੈ ਕਿ ਇੱਥੋਂ ਸਿਰਫ ਦੇਖਾ ਦੇਖੀ ਜਿਹੜਾ ਇੱਕ ਵਾਰੀ ਚਲੇ ਜਾਂਦੇ ਨੇ, ਬਟ ਲਾਈਫ ਉੱਥੋਂ ਦੀ ਕਿੰਨੀ ਸਟਰਗਲਿੰਗ ਹੈ, ਉੱਥੇ ਜਾ ਕੇ ਪਤਾ ਲੱਗਦਾ ਹੈ।
ਹੂੰ ਹਾਂ, ਬਿਲਕੁਲ। ਜਿਹੜੀ ਕਿ
ਬਿਲਕੁਲ ਕਹਿ ਸਕਦੇ ਹਾਂ ਕਿ ਬਿਲਕੁਲ ਜ਼ੀਰੋ ਤੋਂ ਹੀ ਸਟਾਰਟ ਕਰਨਾ ਪੈਂਦਾ ਉੱਥੇ ਜਾ ਕੇ ਤਾਂ।
ਬਿਲਕੁਲ ਬਿਲਕੁਲ ਜੀ, ਸਹੀ ਗੱਲ।
ਇੱਥੇ ਫਿਰ ਵੀ ਚਲੋ ਮਾੜੀ ਮੋਟੀ ਫੈਮਿਲੀ ਦੀ ਸਪੋਰਟ ਹੈਗੀ ਹੈ।
ਇੱਥੇ ਤਾਂ ਇਹੀ ਹੈ ਕਿ ਵੀ ਇੱਕ ਇੱਥੇ ਇੱਕ ਕਮਾਉਂਦਾ ਤੇ ਸਾਰਾ ਟੱਬਰ ਖਾਂਦਾ। ਉੱਥੇ ਸਾਰਿਆਂ ਨੂੰ ਕਮਾਉਣਾ ਪੈਂਦਾ, ਕੀ ਬਜ਼ੁਰਗ ਤੇ ਕੀ ਜਵਾਕ।
ਹੂੰ
ਉੱਥੇ 16 ਸਾਲ ਤੋਂ ਬੱਚਾ ਕਮਾਉਣ ਲੱਗ ਜਾਂਦਾ।
ਹੂੰ ਕਿਉਂਕਿ ਉੱਥੇ ਜੇ ਤੁਸੀਂ ਸਟੋਰਾਂ 'ਤੇ ਜਾਂ ਜਿੱਥੇ ਕੰਮ ਕਰਦੇ ਹੋ, ਉੱਥੇ ਕੋਈ ਕਿਸੇ ਤਰੀਕੇ ਦਾ ਕੋਈ ਪ੍ਰਮੋਸ਼ਨ ਨਹੀਂ ਹੈ ਜਾਂ ਕੋਈ ਐਕਸਪੀਰੀਅੰਸ ਤੁਹਾਡਾ ਕਾਊਂਟ ਨਹੀਂ ਹੁੰਦਾ। ਤੁਸੀਂ ਭਾਵੇਂ IT ਚਲੇ ਜਾਓ, ਤੁਸੀਂ ਲਾਅ 'ਚ ਚਲੇ ਜਾਓ, ਉਸ ਤੋਂ ਬਾਅਦ ਜਾ ਕੇ ਤੁਸੀਂ ਸਟੋਰ 'ਚ ਤੇ ਕੰਮ ਕਰ ਰਹੇ ਹੋ, ਕੋਈ ਕਨੈਕਸ਼ਨ ਨਹੀਂ ਹੈਗਾ ਤੁਹਾਡੇ ਦੋਨੋਂ ਚੀਜ਼ਾਂ 'ਚ।
ਹੂੰ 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 ਹੂੰ।
ਤੇ ਉਹ ਕਰਨਾ ਪੈਂਦਾ ਉਹਨਾਂ ਨੂੰ, ਉਹ ਵੀ ਕੋਈ ਮਜਬੂਰੀ ਹੈ ਉਹਨਾਂ ਦੀ, ਉਹਨਾਂ ਨੂੰ ਸਰਵਾਈਵ ਕਰਨਾ, ਫੀਸ ਭਰਨੀ ਹੈ, ਘਰ ਦੇ ਰੈਂਟ ਭਰਨੇ ਨੇ, ਕਿੰਨਾ ਬੱਚਾ ਆਪਣੇ ਘਰੋਂ ਮੰਗਾ ਲਵੇ, ਉਹਨਾਂ ਨੂੰ ਵੀ ਕਰਨਾ ਪੈਂਦਾ ਹੈ।
ਸਰਵਾਈਵਲ ਵਾਸਤੇ ਕਰਨਾ ਹੀ ਪਏਗਾ। ਹੂੰ ਹੂੰ ਹੂੰ
ਲੇਕਿਨ ਫਿਰ ਉਹਦੇ ਨਾਲ ਉਹਨਾਂ ਦੇ ਜੋ ਸਟੱਡੀ ਕਰ ਰਹੇ ਹੁੰਦੇ ਨੇ, ਉਹ ਇੰਪੈਕਟ ਕਰਦੀ ਹੈ। ਜਦੋਂ ਸਟੱਡੀ ਇੰਪੈਕਟ ਕਰਦੀ ਹੈ, ਫਿਰ ਅੱਗੇ ਜੌਬਸ ਲੈਣ 'ਚ ਦਿੱਕਤ ਆਉਂਦੀ ਹੈ। ਜੇ ਜੌਬ 'ਚ ਦਿੱਕਤ ਆਉਂਦੀ ਹੈ, ਫਿਰ ਉਹ ਫਿਰ ਮਜਬੂਰ ਹੋ ਜਾਂਦੇ ਨੇ ਕੰਟੀਨਿਊ ਕਰਨ ਨੂੰ ਉਹੀ ਸਟੋਰਾਂ 'ਤੇ ਕੰਮ ਕਰਨਾ ਜਾਂ ਦਿਹਾੜੀਆਂ 'ਤੇ ਕੰਮ ਕਰਨਾ।
ਹੂੰ
ਕਈ ਜੌਬਸ 'ਤੇ ਪ੍ਰਮੋਸ਼ਨ ਮਿਲ ਜਾਂਦੀ ਹੈ, ਤੁਸੀਂ ਪ੍ਰੋਗਰੈਸ ਕਰਦੇ ਹੋ, ਕਈ ਨਹੀਂ ਮਿਲਦੀਆਂ।
ਹੂੰ
ਸੋ ਅਲਟੀਮੇਟਲੀ ਤੁਸੀਂ ਉਸੀ ਸਰਕਲ 'ਚ ਘੁੰਮਦੇ ਰਹਿ ਜਾਂਦੇ ਹੋ ਵੀ ਜਿੰਨਾ ਕਮਾਇਆ ਉਨਾ ਤੁਹਾਡਾ ਰੈਂਟ 'ਚ ਲੱਗ ਗਿਆ, ਫਿਰ ਕਮਾਇਆ ਰੈਂਟ 'ਤੇ ਲੱਗ ਗਿਆ, ਫਿਰ ਉਹਦਾ ਕੋਈ ਅੱਗੇ ਬੈਨੀਫਿਟ ਨਹੀਂ ਮਿਲਦਾ।
ਹੂੰ ਹੂੰ ਹੂੰ
ਤੇ ਇਸ ਕਰਕੇ ਬੈਟਰ ਇਹੀ ਹੈ ਕਿ ਤੁਸੀਂ ਪਹਿਲੇ ਆਪਣਾ ਪਲਾਨ ਬਣਾਓ, ਪ੍ਰੋਪਰ ਡਿਸਾਈਡ ਕਰੋ ਕਿ ਬਈ ਹਾਂਜੀ, ਅਗਰ ਮੈਂ ਇਹ ਸਟੱਡੀ ਕਰਨ ਜਾ ਰਿਹਾ, ਮੈਂ ਇਸ ਯੂਨੀਵਰਸਿਟੀ ਤੋਂ ਸਟੱਡੀ ਕਰਨੀ ਹੈ, ਇੱਥੋਂ ਮੈਂ ਜਿੰਨਾ ਤੁਹਾਡਾ ਫੀਸ ਲੱਗੂਗੀ ਵੀ ਉਨਾ ਮੈਂ ਕਵਰ ਕਰ ਸਕਦਾ, ਲੋਨ ਲੈਣ ਦੀ ਲੋੜ ਹੈਗੀ ਨਹੀਂ ਹੈਗੀ। ਉੱਥੇ ਜਾ ਕੇ ਤੁਸੀਂ ਅਸਿਸਟੈਂਟਸ਼ਿਪ ਲੈਣੀ ਹੈ, ਗ੍ਰੈਜੂਏਟ ਅਸਿਸਟੈਂਟਸ਼ਿਪ ਲੈਣੀ ਹੈ, ਹੋਰ ਜਿਵੇਂ ਪੋਜੀਸ਼ਨਸ ਹੁੰਦੀਆਂ ਨੇ, ਸਕਾਲਰਸ਼ਿਪ ਲੈਣੀ ਹੈ, ਉਹਦਾ ਕੀ ਮੈਥਡਸ ਹੈਗੇ ਨੇ, ਉਹ ਆਪਣੇ ਵੱਲੋਂ ਰਿਸਰਚ ਕਰੋ। ਉਸ ਤੋਂ ਬਾਅਦ ਤੁਸੀਂ ਅੱਗੇ ਆਪਣਾ ਨੈਕਸਟ ਸਟੈਪ ਲਓ, ਕਿਉਂਕਿ ਇਹ ਸਟੈਪ ਛੋਟਾ ਨਹੀਂ, ਬਹੁਤ ਵੱਡਾ ਚੇਂਜ ਹੈਗਾ ਲਾਈਫ ਦਾ। ਔਰ ਇੰਪੈਕਟ ਇਕੱਲੇ ਤੁਸੀਂ ਨਹੀਂ ਹੁੰਦੇ, ਤੁਹਾਡੀ ਪੂਰੀ ਫੈਮਿਲੀ ਇੰਪੈਕਟ ਹੁੰਦੀ ਹੈ ਉਹਦੇ ਨਾਲ।
ਹੂੰ ਹੂੰ
ਤੁਹਾਡੇ ਜੋ ਪਿੱਛੇ ਪੇਰੈਂਟਸ ਨੇ, ਜੋ ਤੁਹਾਨੂੰ ਸਪੋਰਟ ਕਰ ਰਹੇ ਨੇ, ਜੋ ਤੁਹਾਡੇ ਲਈ ਪੈਸੇ ਇਕੱਠੇ ਕਰਕੇ ਭੇਜਣਗੇ, ਉਹ ਵੀ ਇੰਪੈਕਟ ਹੋ ਰਹੇ ਨੇ। ਜੋ ਅਸੀਂ ਹੁਣ ਦੇਖ ਹੀ ਰਹੇ ਹਾਂ ਨਿਊਜ਼ ਵਿੱਚ ਜੋ ਹੋ ਰਿਹਾ ਹੈ, ਜੋ ਇੰਨੇ ਪੈਸੇ ਖਰਚ ਕਰਕੇ ਚਲੇ ਗਏ, ਫਿਰ ਉਹਨਾਂ ਨੂੰ ਡਿਪੋਰਟ ਕਰਕੇ ਵਾਪਿਸ ਆ ਗਏ, ਕਿੱਥੇ ਲੇਖੇ ਨਹੀਂ ਲੱਗਾ ਉਹਨਾਂ ਦਾ ਇੰਨਾ ਪੈਸਾ ਲੱਗਾ।
ਹੂੰ ਬਿਲਕੁਲ ਬਿਲਕੁਲ। ਹੋਣਾ ਬੇਸਿਕਲੀ ਇੱਦਾਂ ਚਾਹੀਦਾ ਨਾ, ਕਿਉਂਕਿ ਅੱਜ ਕੱਲ੍ਹ ਜਿੱਥੇ ਤੱਕ ਮੈਨੂੰ ਲੱਗਦਾ ਸਾਰਾ ਕੁਝ ਆਨਲਾਈਨ ਅਵੇਲੇਬਲ ਹੈ। ਕਿਸੇ ਤੁਸੀਂ ਯੂਨੀਵਰਸਿਟੀ ਦੇ ਪੜ੍ਹਨ ਜਾ ਰਹੇ ਹੋ, ਉਹਨਾਂ ਨੇ ਆਪਣਾ ਸਾਰਾ ਕੁਝ ਆਨਲਾਈਨ ਪਾਇਆ ਹੋਇਆ, ਤਾਂ ਜਿਹਨੇ ਜਾਣਾ ਇੱਥੋਂ ਖੁਦ ਰਿਸਰਚ ਕਰਨੀ ਵੀ ਜ਼ਰੂਰੀ ਹੈ।
ਮੈਂ ਉਹੀ ਐਡ ਤੁਹਾਨੂੰ ਕਰਨਾ ਚਾਹਾਂਗਾ ਕਿ ਮੈਂ ਕਿਸੇ ਏਜੰਟ ਦੇ ਖਿਲਾਫ ਨਹੀਂ, ਬਟ ਮੈਂ ਆਪ ਜਦੋਂ ਗਿਆ ਤੇ ਮੈਂ ਪੂਰੀ ਰਿਸਰਚ ਆਪ ਕੀਤੀ, ਆਪਣੇ ਮੈਂ ਵੀਜ਼ੇ ਆਪੇ ਲਾਏ ਔਰ ਬਹੁਤ ਸੌਖਾ ਹੈ।
ਹੂੰ
ਮੈਂ ਤੁਹਾਡੇ ਥਰੂ, ਚੈਨਲ ਦੇ ਥਰੂ ਕਹਿ ਜ਼ਰੂਰ ਅੱਗੇ ਲੋਕਾਂ ਨੂੰ ਦੱਸਣਾ ਚਾਹਾਂਗਾ, ਜੋ ਵੀ ਪਲਾਨ ਕਰ ਰਹੇ ਨੇ, ਜ਼ਰੂਰੀ ਨਹੀਂ ਕਿ ਤੁਹਾਨੂੰ ਅਗਰ ਵੀਜ਼ਾ ਲਾਣਾ ਤੁਹਾਨੂੰ ਏਜੰਟ ਕੋਲ ਜਾਣਾ ਹੀ ਪੈਣਾ ਹੈ। ਵਿਦਆਊਟ ਏਜੰਟ ਵੀ ਅਗਰ ਤੁਹਾਡੇ ਕੋਲ ਰਿਸਰਚ ਅਵੇਲੇਬਲ ਹੈਗੀ ਹੈ, ਤੁਹਾਡੇ ਕੋਲ ਇੰਟਰਨੈਟ ਹੈਗਾ ਹੈ, ਲੈਪਟਾਪ ਹੈਗਾ, ਫੋਨ ਹੈਗਾ ਹੈ, ਤੁਸੀਂ ਖੁਦ ਆਪਣੇ ਲੈਵਲ 'ਤੇ ਰਿਸਰਚ ਕਰ ਸਕਦੇ ਹੋ, ਤੁਸੀਂ ਆਪਣੇ ਲੈਵਲ 'ਤੇ ਹੀ ਵੀਜ਼ਾ ਲਵਾ ਸਕਦੇ ਹੋ।
ਹੂੰ
ਕੋਈ ਵੀ ਕੰਟਰੀ ਨਹੀਂ ਕਹਿੰਦੀ ਕਿ ਤੁਸੀਂ ਏਜੰਟ ਦੇ ਥਰੂ ਹੀ ਸਾਡੇ ਕੋਲ ਆਓਗੇ, ਜਾਂ ਕੋਈ ਯੂਨੀਵਰਸਿਟੀ ਨਹੀਂ ਕਹਿੰਦੀ ਤੁਹਾਨੂੰ ਇਸ ਸਪੈਸੀਫਿਕ ਏਜੰਟ ਦੇ ਥਰੂ ਆਓਗੇ ਤਾਂ ਹੀ ਅਸੀਂ ਤੁਹਾਨੂੰ ਸਟੂਡੈਂਟ ਵੀਜ਼ਾ ਜਾਂ ਵਰਕ ਵੀਜ਼ਾ ਦੇਵਾਂਗੇ। ਤਾਂ ਤੁਸੀਂ ਆਪਣੇ ਲੈਵਲ 'ਤੇ ਵੀ ਰਿਸਰਚ ਕਰ ਸਕਦੇ ਹੋ, ਆਪਣੇ ਲੈਵਲ 'ਤੇ ਤੁਸੀਂ ਖੁਦ ਵੀਜ਼ਾ ਲਵਾ ਸਕਦੇ ਹੋ।
ਹੂੰ ਹੂੰ ਹੂੰ
ਵੀਜ਼ੇ ਦੀ ਫੀਸ ਬਹੁਤ ਜ਼ਿਆਦਾ ਵੀ ਨਹੀਂ ਹੁੰਦੀ ਹੈ, ਲਿਮਿਟਿਡ ਫੀਸ ਹੁੰਦੀ ਹੈ। ਸੋ ਜੋ ਅਗਰ ਤੁਸੀਂ ਏਜੰਟਾਂ ਕੋਲ ਜਾ ਵੀ ਰਹੇ ਹੋ, ਸੋ ਪਲੀਜ਼ ਪੂਰਾ ਆਪਣੇ ਵੱਲੋਂ ਚੈੱਕ ਕਰਕੇ, ਪੂਰਾ ਪ੍ਰੀਕਾਸ਼ਨਸ ਲੈ ਕੇ ਕਿ ਭਈ ਹਾਂ ਏਜੰਟ ਠੀਕ ਹੈਗਾ, ਤੇ ਤਾਂ ਹੀ ਤੁਸੀਂ ਉਹਨਾਂ ਦੇ ਥਰੂ ਆਪਣਾ ਕੰਮ ਕੰਟੀਨਿਊ ਕਰੋ। ਨਹੀਂ ਤੇ ਵਿਦਆਊਟ ਏਜੰਟ ਵੀ ਤੁਸੀਂ ਆਪਣਾ ਪੂਰਾ ਪ੍ਰੋਸੈਸ ਖੁਦ ਵੀ ਕਰ ਸਕਦੇ ਹੋ। ਅੱਜ ਕੱਲ੍ਹ ਸਭ ਕੁਝ ਅਵੇਲੇਬਲ ਆਨਲਾਈਨ ਹੈਗਾ। ਤੁਸੀਂ ਗੂਗਲ ਕਰੋ ਕਿ ਕੀ ਕੀ ਸਟੈਪਸ ਨੇ, ਵਨ ਬਾਏ ਵਨ ਸਟੈਪ ਤੁਹਾਡੇ ਆ ਜਾਣਗੇ।
ਬਿਲਕੁਲ।
ਹੁਣ ਤੇ AI ਸਭ ਕੁਝ ਹੋ ਗਿਆ, AI ਤੁਹਾਨੂੰ ਆਪ ਦੱਸ ਦਿੰਦੀ ਹੈ ਕਿ ਵੀ ਇਹ ਚੀਜ਼ ਨਹੀਂ, ਇਸ ਇਸ ਵੈਬਸਾਈਟ 'ਤੇ ਜਾ ਕੇ ਫਾਰਮ ਇੱਦਾਂ ਫਿਲ ਕਰੋ।
ਹੂੰ ਹੂੰ ਹੂੰ
YouTube ਖੋਲ੍ਹ ਲਓ, YouTube 'ਤੇ ਕਈਆਂ ਨੇ ਤਾਂ ਪੂਰੀ ਪੂਰੀ ਵੀਡੀਓਜ਼ ਪਾਈਆਂ ਹੋਈਆਂ ਨੇ ਫਾਰਮ ਫਿਲ ਕਰਨ ਦੀਆਂ, ਉਹ ਤੁਸੀਂ ਯੂਜ਼ ਕਰ ਸਕਦੇ ਹੋ।
ਹੂੰ ਹੂੰ ਹੂੰ।
ਸੋ ਅਗੇਨ ਮੈਂ ਕਿਸੇ ਏਜੰਟ ਦੇ ਖਿਲਾਫ ਨਹੀਂ, ਬਟ ਹਾਂ ਤੁਸੀਂ ਜੇ ਅਵੋਇਡ ਕਰ ਸਕਦੇ ਹੋ, ਖੁਦ ਤੁਸੀਂ ਇੰਨੇ ਕੇਪੇਬਲ ਹੈਗੇ ਹੋ ਰਿਸਰਚ ਕਰਕੇ ਅਪਲਾਈ ਕਰਨਾ, ਤਾਂ ਤੁਹਾਨੂੰ ਕਿਸੇ ਵੀ ਏਜੰਟ ਦੀ ਲੋੜ ਨਹੀਂ।